ਕੇ ਤਰ੍ਹਾਂ ਹੈ ਕਿ ਰਾਜਸੀ ਕੋ ਸਾਰ ਹੈ ਕਿ ਤੇਜ ਹੂ ਕੇ ਤਰ ਹੈ ਕਿ ਤੇਜ ਹੂ ਕੇ ਤਰ ਹੈ ਕਿ ਤੇਹ ਦਾ ਕੋ ਪ੍ਰਕਾਸ਼ ਹੈ ਤੇਹ ਦਾ ਕੋ ਪ੍ਰਵਾਹ ਹੈ ਤੇ ਜੋਤ ਦਾ ਪ੍ਰਵਾਹ ਤਰ ਹੈ ਕਿ ਰਾਜਸੀ ਕੋ ਸਾਰ ਹੈ ਕਿ ਰਾਜਸੀ ਕੋ ਸਾਰ ਹੈ ਕਿ ਰਾਜਸੀ ਫੇਰ ਆ ਗਿਆ ਰਾਜਸੀ ਕੋ ਸਾਰ ਹੈ ਕਿ ਹਾਂ ਰਾਜਸੀ ਜਿਹੜੀ ਹੈ ਜਿੰਨੇ ਵੀ ਆਪਣਾ ਹੁਕਮ ਬਣਾਉਣ ਵਾਲੇ ਨੇ ਲੋਕ ਹੋਰ ਸੰਸਾਰ ਤੇ ਹੈਗੇ ਨਾ ਬੜੇ ਬੜੇ ਰਾਜੇ ਸਾਰਿਆਂ ਨੂੰ ਸਰਕਾਰਨ ਵਾਲਾ ਸਾਰਿਆਂ ਤੇ ਹਕੂਮਤ ਕਰਨ ਵਾਲਾ ਤੇਰੇ ਮੂਰੇ ਕੋਈ ਨਹੀਂ ਆਰਦਾ ਕੋਈ ਕਿਸੇ ਦੇ ਮੂਰੇ ਅੜਦਾ ਰਹੇ ਕਿਸੇ ਦੀ ਕੋਈ ਲੜਾਈ ਰਹੇ ਤੇਰੇ ਲਈ ਕਿ ਕਿਸੇ ਦੀ ਚਲਦੀ ਹੈ ਤੂੰ ਸਾਰਿਆਂ ਨੂੰ ਸਰਕਾਰੀ ਫਿਰਦਾ ਹੈ ਰਾਜੀ ਕੋ ਸਰ ਹੈ ਹਾਂ ਤੇਰੇ ਕੋ ਨੂੰ ਦੀ ਫਾਲਤ ਨਾ ਉਹ ਨਾ ਕਰਨੀ ਪਊਗੀ ਆਪ ਜਿੰਟੀ ਕੋਈ ਕਿਸੇ ਦੀ ਕਰੇ ਕੋਈ ਨਾ ਕਰੇ ਉਹਨਾਂ ਦੀ ਆਪਸੀ ਲੜਾਈ ਹੋਊਗੀ ਖੁਬ ਤੇਰੇ ਕੋ ਨੂੰ ਮੋੜਨਾ ਕਿਸੇ ਤੇ ਬਸਤੀ ਗੱਲੇ ਹੀ ਨਹੀਂ ਉਹ ਜੋ ਹੋਣਾ ਹੋਈ ਜਾਣੇ ਕੋਈ ਉਹਨੂੰ ਮੋੜ ਨਹੀਂ ਸਕਦਾ ਹੁਕਮ ਦੇ ਬੋਲਣਾ ਕੋਈ ਸਾਧਾ ਨਹੀਂ ਨਹੀਂ ਹੈ ਕਿਤੇ ਵੀ ਕੋਈ ਕੱਡਾ ਹੀ ਮੰਤਰ ਜੰਤਰ ਵਾਲਾ ਹੋਵੇ ਕਟਾਈ ਆਪਣੇ ਆਪ ਨੂੰ ਕੋ ਬਲੀ ਕਹਉਂਦਾ ਹੋਵੇ ਕੋਈ ਕਿੰਨਾ ਹੀ ਤਪਸਵੀ ਹੋਵੇ ਕੁਛ ਵੀ ਹੋਵੇ ਹੁਕਮ ਨੂੰ ਨਹੀਂ ਮੋੜ ਸਕਦਾ ਉਹਦੇ ਤੇ ਪਾਣਾ ਵਰਤੂਗਾ ਪਾਣਾ ਨਹੀਂ ਮੋੜ ਸਕਦਾ ਕੋਈ ਸੁੱਧਤਾ ਕੋ ਘਰ ਹੈ ਕਿ ਸਿੱਧਤਾ ਕੀ ਸਾਰ ਹੈ ਵਰਤਿਆ ਇਹ ਪੜ ਸਿੱਧਤਾ ਨਹੀਂ ਵਰਤਿਆ ਪਾਣੀ ਵਰਤਿਆ ਹੁਣ ਜਾਇ ਉਹ ਰੱਬ ਬੰਦ ਤੇ ਪਰ ਵਰਤਿਆ ਤਾਂ ਪੜਾਈ ਗਿਆ ਬੱਡੇ ਜਿਹੜੇ ਭੜਿਆ ਉਹ ਪਾਣਾ ਹਫ਼ਤੇ ਵਰਤੇ ਜਾਂਦੇ ਤੇਰਾ ਬਾਣਾ ਨਹੀਂ ਬੁਲ ਸਕਦਾ ਜੇ ਤੂੰ ਚਾਹਣਾ ਹੋ ਜਾਂਦਾ ਉਹ ਵੀ ਹੋ ਜਾਂਦਾ ਕਿੱਡਾ ਹੀ ਕੋਈ ਆਦਮੀ ਹੋਵੇ ਚਾਹੇ ਬਾਜ ਜਾਏ ਉਹਨੂੰ ਸਤਿ ਰੱਬ ਨੂੰ ਵੀ ਵੱਡਾ ਬਣਨ ਲੱਗ ਜਾਂ ਲੋਕ ਤੇਰੇ ਅਮਰੇ ਕੁੱਛੀ ਕੋਛੀ ਵੀ ਕਿਸੇ ਦਾ ਵਾਸ ਚੱਲਦਾ ਹੀ ਕੋਈ ਨਹੀਂ ਸੁੱਧਤਾ ਕੋ ਘਰ ਹੈ ਕਿ ਸਿੱਧਤਾ ਕੀ ਸਾਰ ਹੈ ਸੁੱਧਦਾ ਉਹ ਕਰ ਸੁੱਧਤਾ ਦਾ ਘਰ ਹੈ ਜਿਹੜਾ ਤੇਰੇ ਕੋਲ ਆ ਗਿਆ ਉਹਨੂੰ ਸੁੱਧ ਕਰ ਦਿੰਦਾ ਸਭ ਨੂੰ ਸੁੱਧ ਕਰ ਕਰ ਰੱਖੀ ਜਾਂਦਾ ਬਲੀਦ ਨਹੀਂ ਕਰਦਾ ਕਿਸੇ ਦਾ ਹਰਦਾ ਬਾਕੀ ਜਿਹਨੇ ਬੜੇ ਬੜੇ ਨੇ ਸੁੱਧ ਘੱਟ ਕਰਦੇ ਨੇ ਬਲੀਦ ਜਿਆਦਾ ਕਰਦੇ ਨੇ ਜਿਹੜੇ ਆਪਣੀ ਵਡਿਆਈ ਕਰਾਉਂਦੇ ਨੇ ਬਲੀਦ ਨੇ ਕਰਦੇ ਨੇ ਜਿਹੜੇ ਖੁਦਾ ਦੇ ਸ਼ਰੀਕ ਬਣੇ ਨੇ ਬਲੀਦ ਨੇ ਕਰਦੇ ਨੇ ਇਹਦਾ ਲੋਕਾਂ ਨਾਲ ਕੀ ਕਰਦੇ ਨੇ ਇਹਨਾਂ ਨੇ ਆਪਣੇ ਆਪ ਨੂੰ ਵੱਡੋ ਬੜਾ ਬਣਿਆ ਕਹਾਇਆ ਉਹਨਾਂ ਨੇ ਹਿਰਦੇ ਬਲੀਦ ਕੀਤਾ ਨਹੀਂ ਸ਼ੁਦਰੀ ਕੀਤੇ ਲੋਕ ਆਪਣੇ ਨਾਲ ਜੋੜ ਲਏ ਤੇ ਤਾਂ ਬਾਕੀ ਘਰਾਤੇ ਕਹਤੇ ਨੇ ਸ਼ਰੀਕ ਬਣ ਕੇ ਤੇ ਉਹਦਾ ਸ਼ਰੀਕ ਬਣਾਉਣਾ ਜਿਹੜਾ ਬਲੀਦ ਕਰਨਾ ਲੋਕਾਂ ਦਾ ਹਿਰਦਾ ਸਿੱਧਤਾ ਕੀ ਸਾਰ ਹੈ ਸਿੱਧਤਾ ਕੀ ਸਾਰ ਹੈ ਸੋਜੀ ਸਿਲਤਾ ਕਹਿੰਦਾ ਸੋਜੀ ਸਮਝਦੀ ਸਮਝ ਵੀ अनेका ਪ੍ਰਕਾਰ ਦੀ ਹੈ ਨਾ ਸਮਝਦਾ ਅਖੀਰਲੀ ਸਮਝਾ ਤੂੰ ਅੰਤਲਾ ਸਾਰੂਪ ਸਮਝਾ ਤੇ ਤੈ ਤੋਂ ਵਧੀਆ ਸਮਝ ਕਿਤੇ ਨਹੀਂ ਹੈ ਬਸ ਸਭ ਘਟੀਆਂ ਸਮਝਾ ਨੇ ਤੇ ਥੱਲੇ ਥੱਲੇ ਤੂੰ ਸਾਰ ਦਾ ਵੀ ਤਤ ਸਾਰ ਹੈ ਨਾ ਸਿੱਧੂ ਤਾਂ ਕਿ ਸਾਰ ਹੈ ਹਾਂ ਸਾਰ ਜਿਹਦੀ ਆ ਉਹਦਾ ਤਤ ਹੈ ਜੋ ਸਮਝ ਆਇਆ ਉਹਦਾ ਵੀ ਤਤ ਤੂੰ ਕੱਢਿਆ ਹੋਇਆ ਤਤ ਤਤ ਕੱਢਿਆ ਹੋਇਆ ਸਾਰ ਦਾ ਤਤ ਜਿਹੜਾ ਉਹਦਾ ਥੱਲੇ ਹੈ ਸਭ ਕੁਝ ਅਚੀ ਤੋ ਤਤ ਨਾਲ ਲੱਗਿਆ ਬਾਕੀ ਸਭ ਥੱਲੇ ਰਹੇ ਸਦਾ ਕਿਸ ਸਾਰ ਹੈ ਤੂੰ ਸਾਰ ਕਾਮਨਾ ਕੀ ਖਾਨ ਹੈ ਕੀ ਕਾਮਨਾ ਕੀ ਖਾਨ ਹੈ ਕੀ ਸਮਝ ਨਹੀਂ ਆਉਦੀ ਇਹ ਕਿ ਕਾਮਨਾ ਕਿੱਥੋਂ ਪਹਿਲਾਂ ਹੁੰਦੀ ਹੈ ਜਿੱਦੀ ਕਾਮਨਾ ਤੇਰੇ ਜੋ ਪੈਦਾ ਹੁੰਦੀ ਹੈ ਫਿਰ ਉਹ ਦੁਆ ਵਿੱਚ ਪਾ ਦਿੰਦੇ ਤੂੰ ਉਹ ਵੀ ਕੰਗਰੇਸ ਕਰਨ ਲੱਗ ਜਾਂਦਾ ਜਿਹੜੀ ਕਾਮਨਾ ਅਸੀਂ ਕਰਦੇ ਆ ਤੇਰੇ ਤੋਂ ਲੈਣ ਦੇ ਹੈ ਤੇਰੀ ਚਾਹਨਾ ਤੂੰ ਕਰਨਾ ਕਰ ਕਰ ਦਿੰਦੇ ਅਸੀਂ ਕਰਉਣਾ ਤੂੰ ਕਾਮਨਾ ਆਦਮੀ ਕਰਦਾ ਕਰੂ ਗਜ਼ੇ ਦੇ ਮੰਜਾ ਹੋ ਗਿਆ ਜਾਂਦੇ ਜਾਂਦੇ ਨੇ ਇਹਦੇ ਕੀੜੇ ਨੂੰ ਮਾਰਦਾ ਪਰ ਉਹਨਾਂ ਦਾ ਤਾਂ ਕਬਰੋ ਦੇ ਜਿੱ ਪੈਦਾ ਕਰਦੀ ਉਨੇ ਬਾਰੇ ਬਾਰੇ ਮਾਰਦਾ ਉਹਨਾਂ ਦੇ ਖਾਣੇ ਤੋਂ ਹਾਲਾਂਕਿ ਛੱਡ ਵੀ ਸਕਦਾ ਸੀ ਕਦੇ ਉਹ ਕਹਿੰਦਾ ਨਾ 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 ਇਹਨੂੰ ਮਾਰਨਾ ਨਹੀਂ ਹੈ ਫੇਰ ਤੂੰ ਬਾੜੀ ਦੇ ਦਿੰਦਾ ਕਾਮਨਾ ਪੈਦਾ ਕਰ ਦਿੰਦੇ ਤੂੰ ਕਾਮਨਾ ਕਿੱਥੋਂ ਪੈਦਾ ਹੁੰਦੀ ਹੈ ਤੇਰੀ ਖਾਰੇ ਘਰੋਂ ਦੀ ਸਾਰੀਆਂ ਕਾਮਨਾਵਾਂ ਤੇਤੋਂ ਹੀ ਲੈਂਦੇ ਨੇ ਲੋਕ ਤੂੰ ਸਾਰੇ ਦੇਈ ਜਾਂ ਕਾਮਨਾ ਕੀ ਖਾਣ ਹੈਗੀ ਖਾਣੇ ਕਾਮਨਾ ਨਹੀਂ ਹੋਰ ਕੀ ਹੈ ਕੋਈ ਕਾਮਨਾ ਨਹੀਂ ਹੈ ਸਾਡੀਆਂ ਜਿਹੜੀਆਂ ਕਾਮਨਾਵਾਂ ਨੇ ਨਾ ਆਪਣੀਆਂ ਉਹ ਤਾਂ ਕੰਮ ਨਹੀਂ ਕਰਦੀਆਂ ਉਹ ਤਾਂ ਉਹਦਾ ਬਿਸਫਲ ਹੋ ਜਾਂਦੀਆਂ ਤੇਰੇ ਵਾਲੀ ਕਾਮਨਾ ਦਿੱਤੀ ਹੋਈ ਕਾਮਯਾਬ ਹੁੰਦੀ ਹੈ ਸਾਡੇ ਵਾਲੀ ਜਿਹੜੀ ਰੱਦੀ ਦੁਖੀ ਜਾਂਦੀ ਹੈ ਉਹ ਨਹੀਂ ਕਾਮਯਾਬ ਹੁੰਦੀ ਕਾਮਯਾਬ ਤੇਰੇ ਵਾਲੀ ਹੁੰਦੀ ਹੈ ਸਾਡੀਆਂ ਤਾਂ ਕਾਮਨਾਵਾਂ ਝੂਠੀਆਂ ਨੇ ਖੋਟੀਆਂ ਨੇ ਜੇ ਤਾਂ ਜਿਹੜੀ ਕਾਮਨਾ ਤੇਰੀ ਅਸਰ ਇਹ ਜਿਹੜੀ ਕਾਮਨਾ ਮਸਰੇ ਚੜਦੀ ਉਹ ਤੇਰੀ ਹੁੰਦੀ ਹੈ ਸਾਡੀ ਹੁੰਦੀ ਹੋਈ ਨਹੀਂ ਐਵੇਂ ਸਾਨੂੰ ਲੱਗਦਾ ਸਾਡੀਆਂ ਜਿਹੜੀ ਸੜਣੀ ਜਿਹੜੀ ਉਹ ਸਾਡੀ ਆ ਜਿਹੜੀ ਫੇਲ ਹੋ ਗਈ ਸਾਡੀ ਆ ਜਿਹੜੀ ਸੜੇ ਜਾਣਗੀ ਉਹ ਤੇਰੀ ਓ ਸੱਚੀ ਕਾਮਨਾ ਸੱਚੀ ਕਾਮਨਾ ਸੱਚਾ ਤਾਂ ਆਈਆ ਝੂਠੀ ਕਾਮਨਾ ਝੂਠੇ ਤਾਂ ਆਈਆ ਬਸ ਝੂਠਾ ਬਸ ਝੂਠਾ ਜਦ ਜੋ ਆਇਆ ਨਾ ਸੱਚੀ ਕਾਮਨਾ ਤੇਰੇ ਘਰ ਆਈਆ ਝੂਠੀ ਕਾਮਨਾ ਸਾਡੇ ਘਰ ਆਈਆ ਕਾਮਨਾ ਕੀ ਖਾਨ ਹੈ ਤੂੰ ਸਾਧਨਾ ਕੀ ਸ਼ਾਨ ਹੈ ਹੈ ਕਿ ਸਾਧਨਾ ਕੀ ਸ਼ਾਨ ਹੈ ਬਰਕਤਤਾ ਕੀ ਬਾਣ ਹੈ ਕੀ ਬਰਕਤਤਾ ਬਰਕਤ ਦਾ ਸਾਨ ਸਾਧਨਾ ਕਰਦੇ ਨੇ ਲੋਕ ਉਹਨੂੰ ਸਾਧਦੇ ਨੇ ਸਾਧਦੇ ਨੇ ਖਾਦੇ ਵਾਦੇ ਸਾਧਦੇ ਬਰਕਤਤਾ ਕੀ ਬਾਣ ਹੈ ਕੀ ਸਾਧਦੇ ਨੇ ਬਾਣ ਨੂੰ ਜਿੱਤਾਂ ਕਰਨ ਵਾਸਤੇ ਠੀਕ ਕਰਨ ਵਾਸਤੇ ਸਾਣ ਤੇ ਲੱਗਿਆ ਸਦਾ ਹੋ ਜਾਂਦਾ ਹੈ ਸ਼ਬਦ ਦੇ ਸਾਣ ਲਖਾਈ ਲਾਏ ਬੁੱਧ ਨੂੰ ਸਾਧਦੇ ਨਹੀਂ ਲੱਗਦਾ ਇਸ ਸਾਣ ਵੀ ਇਹ ਬੁੱਧ ਇਹ ਤੇ ਜਿਹੜਾ ਹੈ ਨਾ ਤੇ ਨਲ ਉਹਦੇ ਸਾਨ ਹੈ ਇਹ ਨਲ ਤਾਂ ਉਹ ਤਰਾ ਜੱਗ ਚੱਕ ਦਿੰਦਾ ਰੂਪ ਨਾ ਖਾਰ ਦਿੰਦਾ ਨਲੇ ਧਾਰ ਘੜ ਦਿੰਦਾ ਸ਼ਬਦ ਸਾਨ ਵਿਖਾਈ ਲਾਇਆ ਵਿਖਾਈ ਲਾਇਆ ਗੁਣ ਕੀ ਥੇ ਕੇ ਵਿੱਚ ਸੁਭਾਇ ਇਹ ਤਦ ਸਾਨ ਦਾ ਵੀ ਕੰਮ ਕਰਦਾ ਜਾਂ ਗਾਲੀ ਬੁੱਦੀ ਨੂੰ ਵੀ ਚੱਕ ਕੇ ਸਾਨ ਤੇ ਲਾ ਕੇ ਕੰਮ ਕੰਨੀ ਬਣਾ ਦਿੰਦਾ ਜਿਹੜੀ ਸਟਾਣ ਵਾਲੀ ਹੁੰਦੀ ਹੈ ਵੀ ਉਹ ਕੂੜੇ ਦੀ ਟੋਕਰੀ ਉੱਥੋਂ ਚੱਕ ਕੇ ਵੀ ਉਹਨੂੰ ਇਹੋ ਜਿਹੀ ਬਣਾ ਦਿੰਦਾ ਨਾਲ ਤੇ ਲਾ ਕੇ ਸ਼ਕਲੇ ਬਦਲ ਜਾਂਦੀ ਹੈ ਸਭ ਕੁਝ ਹੀ ਬਦਲ ਜਾਂਦਾ ਉਹ ਤਾਂ ਪੁਛਾਲ ਨਹੀਂ ਹੁੰਦੀ ਵੀ ਉਹੀ ਹੈ ਸਾਨਲਾਵਦਾ ਹੈ ਸ਼ਾਨ ਦੀ ਹੈ ਸ਼ਬਦ ਦੀ ਸਾਨ ਹੈ ਸਾਦਨਾ ਦੀ ਸਾਨ ਹੈ ਸਾਦਨਾ ਸਦਾ ਸਦਾ ਨਾ ਨਹੀਂ ਮੰਨਦੀ ਕੋਈ ਹੈ ਕਿ ਸਦਾ ਸਾਨ ਤੇ ਠੀਕ ਹੁੰਦਾ ਹੈ ਸਾਧਨਾ ਨਾਲ ਠੀਕ ਹੋਇਆ ਕਿਸੇ ਦਾ ਬਸ ਫਿਰ ਇਹ ਨਾਲ ਹੋ ਗਿਆ ਸ਼ਬਦ ਉਪਦੇਸ਼ ਨਾਲ ਹੋ ਗਿਆ ਠੀਕ ਸ਼ਬਦ ਅਸੀਂ ਜਿਹੜਾ ਨਾ ਸਾਜ ਸ਼ਬਦ ਮੈਨੂੰ ਮੁਕਤ ਨਾ ਕੋਈ ਇਹ ਜੋਗੀ ਮੁਕਤੀ ਭਾਲਦੇ ਸੀ ਮੈਨੂੰ ਸ਼ਬਦ ਤੇ ਸਾਧਨਾ ਕਰਦੇ ਸੀ ਬਿੜੀ ਦਾ ਇਹਦੀ ਮੁਕਤੀ ਮੁਕਤੀ ਕਾਦਾ ਬੋਲਣ ਦੀ ਮੋੜ ਜੰਗ ਲੱਗੀ ਇਹਦੀ ਬਕਾਰਾਂ ਤੋਂ ਬਕਾਰਾਂ ਦੀ ਮਹਾਲ ਜਣੀ ਕਿਹੜੀ ਦੀ ਜੰਗ ਲਾ ਕੇ ਸਾਧਨ ਨੇ ਪਰੇ ਵੱਢ ਕੇ ਭਰੇ ਭਰੀ ਵਿਰਕਤਤਾ ਕੀ ਬਾਣ ਹੈ ਵਿਰਕਤਤਾ ਵਿਰਕਤਤਾ ਕੀ ਬਾਣ ਹੈ ਕੀ ਵਿਰਕਤਤਾ ਇਹਦੇ ਤੈਨੂੰ ਆਦਤ ਹੈ ਕਿਸੇ ਵੀ ਚੀਜ਼ ਦਾ ਨਾ ਮੋਹ ਹੈ ਪੈਂਦਾ ਹੀ ਨਹੀਂ ਵਿਰਤ ਰਹਿਣਾ ਇਹਦਾ ਤੇਰੀ ਆਤ ਸ਼ੁਰੂ ਦੇ ਇਹਦਾ ਤੈਨੂੰ ਵਾਲ ਬਾਣ ਕਹਿੰਦੇ ਨੇ ਆਤ ਨੂੰ ਵਿਰਤ ਰਹਿਣਾ ਦਾ ਤੇਰੀ ਬੋਲੇ ਤਾ ਦੋਤੇ ਇਹ ਤਾਂ ਕੋਈ ਗੱਲੇ ਨਹੀਂ ਬੁੱਧੀ ਕੋ ਉਦਾਰ ਹੈ ਬੁੱਧ ਕੋ ਉਦਾਰ ਬੁੱਧ ਦਾ ਬੜਾ ਉਦਾਰ ਜਿਦੀ ਮਰਜੀ ਕੋ ਅਕਲ ਲੈ ਲਵੇ ਕਟਾ ਨਹੀਂ ਇਹ ਅਕਲ ਜੇ ਮੰਗੇ ਅਕਲ ਕੋਈ ਮੰਗਦਾ ਹੀ ਨਹੀਂ ਪਰ ਆਪਣੀ ਹੀ ਰੇ ਥੋੜੀ ਸਮਝਦਾ ਅਕਲ ਤਾਂ ਜੇ ਦਵੇ ਤਾਂ ਨਹੀਂ ਕੋਈ ਲੱਦਦਾ ਕਿਸੇ ਨੂੰ ਕੋਈ ਗੱਲ ਅਸੀਂ ਬੋਲਦਾ ਅਕਲ ਹੀ ਲੰਦਾ ਕੋਈ ਆ